ਕਰਵਾ ਦਈਏ ਤੁਹਾਡੀ। 65 ਸਾਲ ਤੋਂ ਨੌਜਵਾਨ ਆ ਜਾਓ ਜੀ, ਵਿਕਟਰੀ ਸੈਰਾਮਨੀ ਕਰਵਾ ਦਈਏ ਤੁਹਾਡੀ। 65 ਸਾਲ ਤੋਂ ਉੱਪਰ ਨੌਜਵਾਨ।
ਹੋਰ ਲਾ ਦੇ, ਲਾ ਦੇ। ਇੱਕ ਛਾਲ ਹੋਰ ਖਿਡਾਰੀ, ਇਹ ਛਾਲ ਲਾਉਣ ਤੇ ਬਾਅਦ ਇਹਨੂੰ ਸਿੱਖਣ ਤੇ ਬਹੁਤ ਸ਼ਾਬਾਸ਼, ਇੱਕ ਹੋਰ ਲਾ। ਚਲੋ ਬਠਿੰਡੇ ਵਾਲਿਆ।
ਹਰਜੀਤ ਮੈਡਮ। ਅਜੀਤ ਕੌਰ ਸਰ ਤੇ ਗੁਰਮੀਤ ਜੀ। ਐਜੂਕੇਸ਼ਨ ਤੋਂ ਸਰਦਾਰ ਅਜੀਤਪਾਲ ਸਿੰਘ ਜੀ ਤੇ ਗੁਰਮੀਤ ਜੀ, ਉਹਨਾਂ ਦਾ ਸਨਮਾਨ। ਬ੍ਰਹਮਜੋਤ। 200 ਮੀਟਰ ਕੁੜੀਆਂ ਵਾਲੇ, ਉਹ ਵੀ ਪਹੁੰਚੋ ਜੀ। 200 ਮੀਟਰ ਕੁੜੀਆਂ, ਵਿਕਟਰੀ ਸਾਈਡ ਖਾਲੀ ਕਰ ਦਿਓ ਜੀ। ਮੈਂ ਬਾਰ-ਬਾਰ ਬੇਨਤੀ ਕਰਦਾ, ਗੁਰਮੀਤ ਜੀ ਤੇ ਅਜੀਤਪਾਲ ਜੀ।
ਆ ਗਿਆ, ਆ ਗਿਆ, ਆ ਗਿਆ, ਆ ਗਿਆ ਫਿਰੋਜ਼ਪੁਰੀਆ, ਬੱਲੇ। ਆ ਯਾਰ, ਉੱਡ ਗਿਆ, ਉੱਡ ਗਿਆ।
ਹੈਲੋ, ਜਿਹੜੇ ਆਫੀਸਰ ਦੀ ਡਿਊਟੀ ਐਥਲੈਟਿਕਸ 'ਚ ਲੱਗੀ ਹੈ।
ਪਲੀਜ਼, ਬੇਨਤੀ ਹੈ, ਸਿਰਫ ਮੀਡੀਆ ਤੋਂ ਬਿਨਾਂ ਬਾਕੀ ਕੋਈ ਨਾ ਖੜ੍ਹੇ ਜੀ। ਜਿੰਨੇ ਵੀ ਖੜ੍ਹੇ ਆ, ਪਲੀਜ਼ ਰਿਕੁਐਸਟ ਹੈ, ਸਾਰਿਆਂ ਨੂੰ ਆਨੰਦ ਮਾਣਨ ਦਿਓ।
ਭਾਈ, ਇੱਕ ਛਾਲ ਹੋਰ ਦਿਖਾ ਦੇ ਭਾਈ। ਨਾ ਭਾਈ, ਨਾ।
ਮਾਣ ਵੀ ਕਰਿਆ ਕਰੋ ਥੋੜ੍ਹਾ ਥੋੜ੍ਹਾ ਯਾਰ, ਸਾਡੀ ਜਿੰਮਾ ਯਾਰ।
ਹਾਂ ਭਾਈ, ਇੱਕ ਹੋਰ ਆ ਗਿਆ ਹੁਣ, ਚੱਲ ਵੀ। ਬੱਲੇ ਪਹਿਲਵਾਨ।
ਪਰੇ ਹੋ ਜਾ।
ਪਹਿਲਵਾਨਾ, ਇਹ ਹੈਗਾ ਮਸੂਦ ਦਾ। ਭਾਈ, ਇਹ ਭਾਈ ਮਸੂਦ ਦਾ ਪਹਿਲਵਾਨ ਨਾ ਪਹਿਲਵਾਨ ਉਹਨਾਂ ਦਾ ਫਿਰੋਜ਼ਪੁਰੀਆ ਪਹਿਲਾਂ, ਬਠਿੰਡੇ ਵਾਲਾ ਫਿਰੋਜ਼ਪੁਰੀਆ। ਚਲੋ ਫਿਰੋਜ਼ਪੁਰੀਆ, ਉਹ ਕਹੀਂ ਛਾਲ ਲਾਉਂਦੀ ਆ। ਬੱਲੇ ਬੱਲੇ, ਨਾ ਨਾ। ਫਿਰੋਜ਼ਪੁਰੀਆ।
ਤਾੜੀਆਂ ਮਾਰਿਆ ਕਰੋ ਜੀ, ਤਾੜੀਆਂ ਨਾਲ ਜੋਸ਼ ਵੱਧਦਾ ਹੈ ਇਹਨਾਂ ਦਾ।
ਇਹ ਆ ਗਿਆ ਫਿਰੋਜ਼ਪੁਰੀਆ ਪਹਿਲਵਾਨ। ਭਾਈ, ਐਂ ਜਾਂਦੀ ਛਾਲ ਤੇ ਕਾਟੇ ਖਾਂਦੀ ਪਟਾਕਾ ਇਹ ਚੱਲਣੀ ਆ
ਵਾਹ ਵੀ ਵਾਹ, ਜ਼ੋਰਦਾਰ ਤਾੜੀਆਂ। ਦੇਖੋ ਕਿੱਡੀ ਉੱਚੀ ਛਾਲ ਲਾਈ ਹੈ ਇਹਨੇ।
ਫਿਰੋਜ਼ਪੁਰੀਆ ਪਹਿਲਵਾਨ
ਪਹਿਲਵਾਨ, ਗੇੜਾ ਵੀ ਮਾਰ ਸੰਗਤ ਮੂਹਰੇ, ਖਿਡਾਰੀ ਦਾ ਹੱਕ ਹੁੰਦਾ ਗੇੜਾ ਮਾਰਨ ਦਾ।
ਉਹ ਭਾਈ, ਤੁਸੀਂ ਵਿੱਚ ਬਹਿ ਜਾਓ ਉੱਥੇ ਜਾ ਕੇ।
ਨਾ ਹੋਵੇ।
ਤੂੰ ਤੇ ਮੇਰਾ ਪਹਿਲਵਾਨ।
ਉਹ ਲੌਂਗ ਜੰਪ ਦੀ ਪਿੱਟ ਕੋਲ ਸਰਦਾਰ ਸੁਖਵਿੰਦਰ ਸਿੰਘ ਨੂੰ ਰਿਪੋਰਟ ਕਰ ਦਿਓ। ਅਨੂਪ ਕੁਮਾਰ, ਕੁਲਵਿੰਦਰ ਸਿੰਘ, ਰਕੇਸ਼ ਕੁਮਾਰ, ਨਵਦੀਪ ਸਿੰਘ, ਕੁਲਵਿੰਦਰ ਸਿੰਘ, ਕਰਮਵੀਰ ਸਿੰਘ, ਰਾਜਵੀਰ ਸਿੰਘ, ਮਨਪ੍ਰੀਤ ਸਿੰਘ, ਧਰਮ ਸਿੰਘ, ਕੁਲਵਿੰਦਰ ਸਿੰਘ, ਮਨਦੀਪ ਸਿੰਘ, ਜਗਦੀਪ ਸਿੰਘ, ਗਗਨਦੀਪ ਸਿੰਘ, ਚੰਨਪ੍ਰੀਤ ਸਿੰਘ, ਪਰਮਿੰਦਰ ਸਿੰਘ, ਜੈਦਵਿੰਦਰ ਸਿੰਘ ਤੇ ਜਗਮੋਹਨ ਸਿੰਘ। ਇਹਨਾਂ ਸਾਰਿਆਂ ਨੂੰ ਬੇਨਤੀ ਹੈ ਕਿ
ਪੌੜੀਆਂ ਬਾਂਸ ਤੇ ਚੜਦਾ। ਇਹ ਉਹ ਬਾਂਸ ਆ ਵੀਰੋ। ਕਰਨਾ ਕੀ ਹੈ? ਮੈਂ ਵੰਝ ਨੂੰ ਆਪਦੇ ਸਿਰ ਤੇ ਰੱਖ ਲੈਣਾ ਹੈ। ਜਦੋਂ ਸਿਰ ਤੇ ਰੱਖ ਲਿਆ ਤੇ ਖਿਡਾਰੀ ਨੇ ਸਿਖਰ ਤੇ ਚੜ ਜਾਣਾ ਹੈ। ਜਦੋਂ ਸਿਖਰ ਤੇ ਚੜ ਗਿਆ, ਫੇਰ ਪਤਾ ਕੀ ਹੋਊ? ਫਿਰ ਮੈਂ ਥੱਲਿਓਂ ਹੱਥ ਛੱਡ ਦੂੰ। 70 ਕਿਲੋ ਦਾ ਬੰਦਾ ਇਹਦੇ ਉੱਤੇ ਹੋਣਾ ਹੈ। ਥੱਲੋਂ ਮੈਂ ਹੱਥ ਛੱਡ ਦੂੰ, ਫਿਰ ਵੰਝ ਖੜੂ ਕਿਵੇਂ?
ਕਿਵੇਂ ਬਈ?
ਇਹ ਵੀਰੋ ਮੈਂ ਨਹੀਂ ਖੜਾਉਣਾ, ਇਹ ਉਸ ਅਕਾਲ ਪੁਰਖ ਨੇ ਖੜਾਉਣਾ ਹੈ, ਜਿਹਨੇ ਖੰਡ ਬ੍ਰਹਮੰਡ ਆਕਾਸ਼ ਦੇ ਵਿੱਚ ਖੜਾ ਚੁੱਕੇ ਨੇ, ਧਰਤੀ ਨੂੰ ਪਾਣੀ ਤੇ ਖੜਾ ਛੱਡਿਆ। ਸੁਣੀ ਫਰਿਆਦ ਪੀਰਾਂ ਦਾ ਪੀਰਾ, ਮੇਰੀ ਅਰਜ਼ ਸੁਣੀ ਕੰਨ ਕਰਕੇ, ਉਸ ਬੇੜੇ ਨੂੰ ਖਤਰਾ ਕਾਹਦਾ, ਉਹ ਜਿੱਥੇ ਆਪ ਖੜਾ ਵੰਝ। ਇਹ ਉਹ ਵੰਝ ਹੈ ਵੀਰੋ। ਲੋ, ਇਹ ਸੁਰਤ ਦੀ ਖੇਡ ਹੈ। ਉਤਲੇ ਦੀ ਸੁਰਤ ਮੇਰੇ ਚ ਹੋਊ, ਮੇਰੀ ਸੁਰਤ ਉਤਲੇ ਚ ਹੋਊ। ਵੀਰੋ, ਅਸੀਂ ਧੰਨਵਾਦ ਕਰਦੇ ਹਾਂ ਮੇਲਾ ਕਮੇਟੀ ਦੇ ਇੱਥੋਂ ਦੇ ਪ੍ਰਧਾਨ ਸਾਹਿਬ, ਸਮੂਹ ਮੈਂਬਰ ਸਾਹਿਬਾਨ, ਸੈਕਟਰੀ ਸਾਹਿਬ ਸਰਦਾਰ ਕੁਲਵਿੰਦਰ ਸਿੰਘ ਜੀ, ਜਿਨ੍ਹਾਂ ਨੇ ਸਾਨੂੰ ਇਸ ਮਹਾਨ ਕੁੰਭ ਦੇ ਦਰਸ਼ਨ ਕਰਾਏ ਨੇ। ਇੱਕ ਉਹ ਕੁੰਭ ਚੱਲ ਰਿਹਾ ਹੈ, ਇੱਕ ਆ ਖੇਡਾਂ ਦਾ ਕੁੰਭ ਚੱਲ ਰਿਹਾ ਹੈ। ਲੋ, ਖੇਡ ਕਰਨ ਤੋਂ ਬਾਅਦ ਜੋ ਸ਼ਰਧਾ ਰੁਪਈਏ ਦੇ ਕੇ ਤੁਸੀਂ ਮਾਣ ਵੀ ਕਰਨਾ ਵੀਰੋ, ਕਿਉਂਕਿ ਇਹ ਖਿਡਾਰੀ ਇਹ ਨਗਰਾਂ ਦੇ ਪਿੰਡਾਂ ਦੇ ਆਸਰੇ ਹੁੰਦੇ ਨੇ।
ਆ ਟਰੈਕ ਖਾਲੀ ਕਰ ਦਿਓ ਜੀ।
ਤਾੜੀ ਲਾ ਦੋ ਬਾਈ, ਤਾੜੀ ਲਾ ਲੈ।
ਲੈ ਵੀ ਤੂੰ ਵੀ ਡੰਡ ਮਾਰ ਲੈ, ਚੱਲ।
ਪਹਿਲਵਾਨ, ਅੱਗੇ ਸੀ ਘੜਾ।
ਹਾਂ। ਓਏ, ਆ ਕੀ ਚੱਕ ਲਿਆ?
ਇਹ ਚੱਕ ਲਿਆ ਰੱਬ ਦਾ ਸੁਰਮੇ ਦਾਣਾ।
ਐਡਾ ਵੱਡਾ।
ਤੇ ਰੱਬ ਕਿਹੜਾ ਛੋਟਾ, ਤਾਂ ਨੂੰ ਦੇਖਣਾ।
ਇਹਦਾ ਕਰਨਾ ਕੀ ਹੈ?
ਪਹਿਲਵਾਨਾ, ਤੂੰ ਇਹਨੂੰ ਇਸ ਤਰੀਕੇ ਸਿਰ ਦੇ ਉੱਤੇ ਰੱਖ ਲੈਣਾ।
ਸਿਰ ਤੇ ਰੱਖ ਲੈਣਾ?
ਹਾਂ।
ਫਿਰ?
ਤੇ ਫੇਰ ਹੱਥ ਛੱਡ ਦੇਣੇ ਆ।
ਤੇ ਵੀ ਚੜਾ।
ਹਾਂ ਵੀ ਪਹਿਲਵਾਨ ਨੇ।
ਕਿਹੜੇ ਨੇ?
ਆਹ ਕਾਲੀਏ ਨੇ।
ਆਹੋ।
ਆਹ ਕਾਲੀਏ ਪਹਿਲਵਾਨ ਨੇ।
ਕਾਲੇ ਪਹਿਲਵਾਨ ਨੇ।
ਆਹ ਕਾਲੇ ਪਹਿਲਵਾਨ ਨੇ।
ਆਹੋ।
ਇਹਦੇ ਉੱਤੇ ਚੜ ਜਾਣਾ।
ਇਹਦੇ ਸਿਖਰ ਚੜ ਜਾਣਾ।
ਹਾਂ।
ਅਬ ਤੇਰਾ ਕੀ ਹੋਗਾ ਕਾਲੀਆ?
ਬਾਜ਼ੀਗਰ ਹੈ ਬਾਜੀ ਪਾਉਂਦਾ, ਕਵਿਤਾ ਸੁਣੀ ਹੋਊਗੀ।
ਹਾਵੇ।
ਬਾਜ਼ੀਗਰ ਹੈ ਬਾਜੀ ਪਾਉਂਦਾ, ਭਾਂਤ ਭਾਂਤ ਦੇ ਖੇਡ ਦਿਖਾਉਂਦਾ, ਔਖੀਆਂ ਔਖੀਆਂ ਖੇਡਾਂ ਕਰਦਾ, ਬਿਨਾਂ ਪੌੜੀਓਂ ਬਾਂਸ ਤੇ ਚੜਦਾ।
ਹਾਂ।
ਉਹ ਬਾਂਸ ਆ ਵੀਰੋ ਜਿਹਦੇ ਵਾਸਤੇ ਬਾਜੀ ਮਸ਼ਹੂਰ ਆ ਤੇ ਕਵਿਤਾ ਦੇ ਵਿੱਚ ਆਈ ਹੈ।
ਹਾਵੇ।
ਇਹ ਬਾਜੀ ਨੂੰ ਮੈਂ ਆਪਦੇ ਸਿਰ ਤੇ ਰੱਖ ਲੈਣਾ, ਉੱਤੇ ਖਿਡਾਰੀ ਨੇ ਚੜ ਜਾਣਾ।
ਹਾਂ।
ਜਦੋਂ ਉੱਪਰ ਖਿਡਾਰੀ ਚੜ ਗਿਆ ਫੇਰ ਪਤਾ ਕੀ ਹੋਊ?
ਕੀ ਹੋਊ?
ਫਿਰ ਮੈਂ ਥੱਲਿਓ ਹੱਥ ਛੱਡ ਦੇਣੇ। 70 ਕਿਲੋ ਦਾ ਬੰਦਾ ਇਹਦੇ ਉੱਤੇ ਹੋਵੇ, ਥੱਲਿਓ ਮੈਂ ਹੱਥ ਛੱਡ ਦੇਣੇ ਆ।
ਹਾਵੇ। ਉੱਤੇ ਹੋਵੇ। ਹਾਂ।
ਫਿਰ ਬੰਜ ਖੜੂ ਕਿਵੇਂ?
ਕਿਵੇਂ?
ਸੁਣੀ ਫਰਿਆਦ ਪੀਰਾਂ ਦਿਆ ਪੀਰਾ, ਮੇਰੀ ਅਰਜ਼ ਸੁਣੀ ਕੰਨ ਕਰਕੇ, ਉਸ ਗੇੜੇ ਨੂੰ ਬੇੜੇ ਨੂੰ ਖਤਰਾ ਕਾਹਦਾ, ਉਹ ਜਿੱਥੇ ਆਪ ਖੜਾ ਬੰਜ ਲੋ ਵੀਰੋ, ਜੇ ਬੰਜ ਖੜ ਕੇ ਆ ਗਿਆ, ਬੜਾ ਧੰਨਵਾਦ।
ਹਾਂ। ਫੜ ਕੇ। ਹਾਂ।
ਜੇ ਬੰਜ ਖੜਾ, ਮੈਂ ਗੇੜਾ ਮਾਰਨਾ, ਤੁਸੀਂ ਰੁਪਈਏ ਦੇ ਕੇ ਮਾਨ ਕਰਨਾ, ਉਸ ਤੋਂ ਬਾਅਦ ਮੰਜੇ ਪੌੜੀ ਵਾਲੀ ਛਾਲ ਲਾਈ ਜਾਊਗੀ।
ਹਾਂ। ਪਹਿਲਵਾਨਾਂ ਛੱਡਦੇ ਹੱਥ। ਪੰਜ ਤਾੜੀਆਂ। ਲਾ ਲਾ ਪਹਿਲਵਾਨਾਂ ਥੱਲੇ ਹੁਣ। ਸਾਰੀ ਸੰਗਤ ਮੂਹਰੇ ਮਾਰ ਲੋ ਚੱਕਰ, ਤੇ ਅਸੀਂ ਤੁਹਾਡੀ ਟਾਈਮ ਤਿਆਰ ਕਰਦੇ ਆ।
ਸ਼ਾਬਾਸ਼ ਹੈ ਵੀਰੋ,
ਖੇਡ ਹੈ ਸਾਡੀ। ਦੇਖੋ, ਬਿਨਾਂ ਬਾਂਸ ਦੀ ਪੌੜੀ ਤੋਂ ਉੱਪਰ ਚੜ੍ਹਨਾ ਬੜਾ ਹੀ ਔਖਾ। ਦੋਸਤੋ, ਅਸੀਂ ਪੌੜੀ ਤੇ ਵੀ ਡਰਦੇ ਚੜ੍ਹਦੇ ਹਾਂ, ਤੇ ਦੇਖ ਲਓ ਸਿਰ ਤੇ ਰੱਖਿਆ ਹੋਇਆ ਡੰਡਾ, ਉੱਤੇ ਹੱਥ ਛੱਡ ਦੇ। ਜ਼ੋਰਦਾਰ ਤਾੜੀਆਂ ਜੀ ਇਸ ਲਈ।
ਤਾੜੀਆਂ। ਹਾਵੇ। ਆ ਜਾ ਵੀ ਪਹਿਲਵਾਨਾਂ ਥੱਲੇ। ਤਾੜੀਆਂ। ਹਾਵੇ।
ਸ਼ਾਬਾਸ਼ ਹੈ ਵੀਰੋ। ਮਾਨ ਵੀ ਕਰ ਸਕਦੇ ਹੋ ਰੁਪਈਏ ਦੇ ਕੇ, ਖੰਗਿਆ ਨਾ ਕਰੋ ਮੇਰੇ ਵੀਰ।
ਹਾਵੇ। ਜਿਹੜੇ ਭਰਾ ਨੇ ਹੌਸਲਾ ਵਧਾਉਣਾ ਹੋਵੇ, ਕਿਉਂਕਿ ਇਹੋ ਜਿਹੀਆਂ ਗੇਮਾਂ ਰੁਪਈਆਂ ਨਾਲ ਹੀ ਹੁੰਦੀਆਂ ਸਨ ਜਦ ਤੁਹਾਨੂੰ।
ਸਰਦਾਰ ਸੁਰਿੰਦਰ ਸਿੰਘ ਜੀ ਗਰੇਵਾਲ ਸਾਹਿਬ ਕਰਨਲ, ਸਾਡੇ ਸਰਪੰਚ ਸਾਹਿਬ 500 ਰੁਪਈਆ ਮਾਨ ਕਰ ਰਹੇ ਨੇ। ਬਹੁਤ ਧੰਨਵਾਦ, ਬੜੀ ਮਿਹਰਬਾਨੀ ਕਰਨਲ ਸਾਹਿਬ ਗਰੇਵਾਲ ਸਾਹਿਬ।
ਉਹ ਵਾਹ ਬਈ ਜੋਧਿਆ ਤੇ ਪਹਿਲਵਾਨ ਦੇ ਬੰਨੇ ਹੋਏ ਤੋਲ। ਆਵੇ। ਇਹੋ ਜਿਹੀਆਂ ਮਿਹਨਤਾਂ ਖੁਰਾਕਾਂ ਖਾ ਕੇ।
ਕਿਲ੍ਹਾ ਰਾਏਪੁਰ ਦੀ
ਆਵੇ ਪਹਿਲਵਾਨ ਜੋਰਾ ਸਿੰਘ।
ਪਵਿੱਤਰ ਧਰਤੀ, ਇਸ ਧਰਤੀ ਤੇ ਰਚਿਆ ਜਾ ਰਿਹਾ ਇਤਿਹਾਸ
ਆਵੇ। ਵਾਹ। ਆਵੇ। ਬੱਲੇ ਪਹਿਲਵਾਨੋਂ, ਫਤਿਹ ਨਹੀਂ ਉਹ ਰੀਸਾਂ ਤੁਹਾਡੀਆਂ।
ਚੱਲ ਰਿਹਾ।
ਆਵੇ।
ਆ ਗਏ।
ਸਦਕੇ, ਵਾਹ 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 ਵਾਹ, ਸਦਕੇ ਸਦਕੇ।
ਇਧਰੋਂ ਸਾਡੇ ਬਾਈ ਜੀ 50 ਰੁਪਏ ਸਨਮਾਨ ਕਰਕੇ ਖਿਡਾਰੀਆਂ ਦਾ।
ਵਾਹ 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 ਵਾਹ, ਸ਼ਾਬਾਸ਼ ਏ ਭਾਈ, ਕਰੋ ਜਿਹਨੇ ਮਾਨ ਕਰਨਾ ਹੋਏਗਾ ਵੀ।
ਆ ਜਾ ਫਿਰ ਜੀ ਹੁਣ।
ਲਓ ਜੀ, ਲੌਂਗ ਜੰਪ ਦੇ ਬੱਚਿਆਂ ਦਾ ਮੈਂ ਨਾਮ ਬੋਲਣ ਜਾ ਰਿਹਾ ਬॉयਜ਼ ਦਾ। ਅਵਿਨਾਸ਼ ਹਰਿਆਣਾ, ਨਵਜੋਤ ਹੁਸ਼ਿਆਰਪੁਰ, ਮਨਿੰਦਰ ਪਟਿਆਲਾ, ਨਮਨ ਕਪਲਾ ਜਲੰਧਰ, ਰੋਹਿਤ ਵਰਮਾ ਜਲੰਧਰ, ਲੋਕੇਸ਼ ਯਾਦਵ ਜਲੰਧਰ, ਦਮਨ ਸੋਮਾ।
ਹਾਂ ਵੀ। ਹਾਂਜੀ, ਵਾਹ ਵਾਹ ਪਹਿਲਵਾਨ ਦਾ। ਇਸ ਤੋਂ ਬਾਅਦ।